ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਗਲ ਦਵਾਰ ਕਉ ਛਾੜ ਕੈ, ਗਹਿਓ ਤੁਹਾਰੋ ਦਵਾਰ। ਬਾਹੇ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਕਉ ਟਲ ਗੁਰ ਸੇਵੀਐ, ਅਹਨਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋ ਕੁਰਸੋ ਝੱਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੈ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਨੌਵਾਂ। ਪ੍ਰੀਤਮ ਜਾਨ ਲੇਹੁ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ। ਕੋ ਕਾਹੂ ਕੋ ਨਾਹੀ। ਪ੍ਰੀਤਮ ਜਾਨ ਲਿਓ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ। ਕੋ ਕਾਹੂ ਕੋ ਨਾਹੀ।
ਰਹਾਉ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੈ। ਬਿਪਤ ਪਰੀ ਸਭ ਹੀ ਸੰਗ ਛਾਡਿਤ, ਕੋ ਨ ਆਵਤ ਨੇਰੈ। ਘਰ ਕੀ ਨਾਰ ਬਹੁਤ ਹਿਚ ਜਾਸਿਓ, ਸਦਾ ਰਹਿਤ ਸੰਗ ਲਾਗੀ। ਜਬ ਹੀ ਹੰਸ ਤਜੀ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਇਹ ਬਿਦ ਕਉ ਬਿਵਹਾਰ ਬਨਿਓ ਹੈ, ਜਾਂ ਸਿਉ ਨੇਹੁ ਲਗਾਇਓ। ਅੰਤ ਬਾਰ ਨਾਨਕ ਬਿਨ ਹਰ ਜੀ, ਕੋ ਕਾਮ ਨਾ ਆਇਓ। ਇਹ ਬਿਦ ਕਉ ਵਿਵਹਾਰ ਬਨਿਓ ਹੈ, ਜਾਂ ਸਿਉ ਨੇਹੁ ਲਗਾਇਓ। ਅੰਤ ਬਾਰ ਨਾਨਕ ਬਿਨ ਹਰ ਜੀ, ਕੋ ਕਾਮ ਨਾ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਨੌਵਾਂ। ਪ੍ਰੀਤਮ ਜਾਨ ਲਿਓ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਜਨ ਭਜਨ ਮਮ ਖਾਲਸਾ, ਖਾਲਸਾ ਪੂਜ ਬੈਜੋਗ। ਦਾਸ ਗੋਬਿੰਦ ਸਿੰਘ ਫਤਿਹ ਖਾਲਸਾ, ਦਰਸ ਪਰਸ ਮਿਟੈ ਸੋਗ। ਦਸਮ ਕਥਾ ਭਾਗਵਤ ਕੀ ਭਾਖਾ ਕਰੀ ਬਨਾਈ। ਅਵਰ ਬਾਸਨਾ ਨਾਹਿ ਪ੍ਰਭ, ਧਰਮ ਜੁਧ ਕੇ ਚਾਈ। ਸਗਲ ਦਵਾਰ ਕੋ ਛਾਡ ਕੈ ਗਇਓ ਤੁਹਾਰੋ ਦੁਆਰ। ਬਾਹੇ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਵਾਹਿਗੁਰੂ ਸਾਹਿਬ ਜੀ। ਤਾਰਕ ਛੰਦ। ਕਲਕੀ ਅਵਤਾਰ ਰਸਾਵੈਂਗੇ, ਭਟ ਓਗ ਪ੍ਰਯੋਗ ਗਿਰਾਵੈਂਗੇ। ਬਹੁ ਭਾਂਤ ਨ ਸ਼ਸਤਰ ਪਹਿਰਾਵੈਂਗੇ, ਅਰ ਓਗ ਪਰੋਗ ਸੰਘਾਰਹਿੰਗੇ। ਕਲਕੀ ਅਵਤਾਰ ਰਸਾਵਹਿੰਗੇ, ਪਟ ਔਰ ਪਰੋਗ ਗਿਰਾਵਹਿੰਗੇ। ਬਹੁ ਭਾਂਤਨ ਸ਼ਸਤਰ ਪ੍ਰਹਾਰੰਗੇ, ਅਰ ਓਗ ਪਰੋਗ ਸੰਘਾਰਹਿੰਗੇ। ਸਰ ਸੀਲ ਸਨਾਹਰ ਛੂਟਹਿੰਗੇ, ਰਣ ਰੰਗ ਸੁਰਾਸਰ ਜੂਟਹਿੰਗੇ। ਸਰ ਸੇਲ ਸਨਾਹਰ ਝਾਰਹਿੰਗੇ, ਮੁਖ ਮਾਰ ਪ੍ਰਚਾਰ ਪ੍ਰਹਾਰਹਿੰਗੇ। ਜਮ ਡੰਡ ਕਿਰਪਾਨ ਨਿਕਾਲਹਿੰਗੇ, ਕਰ ਕੋਪ ਸੁਰਾਸਰ ਝਾਰੰਗੇ।
ਰਣ ਲੁਝ ਪੈ ਲੁਝ ਗਰਾਵੇਂਗੇ, ਲੱਖ ਪ੍ਰੇਤ ਪਰੀ ਰਹਿ ਸਾਹਵੇਂਗੇ। ਗਣ ਗੂੜ ਅਗੂੜਨ ਗੱਜਹਿੰਗੇ, ਲੱਖ ਭੀਰ ਭਵਾਹਤ ਭੱਜੈਂਗੇ। ਸਰ ਬਿੰਦ ਪ੍ਰਬਿੰਦ ਪ੍ਰਹਾਰੈਂਗੇ, ਰਨ ਰੰਗ ਅਭੀਤ ਬਿਹਾਏਂਗੇ। ਖਗ ਉਗ ਅਗੋ ਅਦ ਬੱਜਹਿੰਗੇ, ਲੱਖ ਜੋਧ ਮਹਾ ਜੁਧ ਗੱਜਹਿੰਗੇ। ਅਣਨੇਛ ਦੁਹੂ ਦਿਜ ਢੂਕਹਿੰਗੇ, ਮੁਖ ਮਾਰ ਮਹਾਸੁਰ ਕੂਕਹਿੰਗੇ। ਗਣ ਗੰਧਰਬ ਦੇਵ ਨਿਹਾਰੈਂਗੇ, ਜੈ ਸਦ ਨਨਦਨ ਪੁਕਾਰੈਂਗੇ। ਜਮ ਢਾਢ ਕਿਰਪਾਨ ਬਹਾਹੇਂਗੇ, ਅਦ ਅੰਗ ਅਦੋ ਅਦ ਲਾਹੇਂਗੇ। ਗਣ ਗੰਧਰਬ ਦੇਵ ਨਿਹਾਰੈਂਗੇ, ਜੈ ਸਦ ਨਨਦ ਪੁਕਾਰੈਂਗੇ। ਜਮ ਡਾਢ ਕਿਰਪਾਨ ਬਹਾਏਂਗੇ, ਅਦ ਅੰਗ ਅਦੋ ਅਦ ਲਾਹੇਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।